ਜੋ ਕੁਦਰਤ ਨੇ ਪੰਜਾਬ ਨੂੰ ਦਿੱਤਾ ਹੋਇਆ, ਉਹ ਹਜੇ ਤੱਕ ਅਸੀਂ ਦਿਖਾ ਨਹੀਂ ਸਕੇ। ਸੋ ਅਸੀਂ ਇਹ ਫਿਰ ਟੂਰਿਜ਼ਮ ਡਿਪਾਰਟਮੈਂਟ ਨਾਲ ਗੱਲ ਕਰਕੇ, ਅਫਸਰਾਂ ਨਾਲ ਇਹ ਫੈਸਲਾ ਕੀਤਾ, ਪੰਜਾਬ ਦੇ ਟੂਰਿਜ਼ਮ ਨੂੰ ਉਸ ਲੈਵਲ ਤੇ ਲੈ ਜਾਣਾ ਜਿੱਥੇ ਇਸ ਤੋਂ ਪਹਿਲਾਂ ਕਦੇ ਨਹੀਂ ਪਹੁੰਚਿਆ ਸੀ। ਸੋ ਅਸੀਂ ਚਾਹੁੰਦੇ ਹਾਂ ਕਿ ਜੋ ਹਜੇ ਤੱਕ ਲੋਕਾਂ ਨੇ ਪੰਜਾਬ ਦਾ ਪੱਖ ਦੇਖਿਆ ਹੀ ਨਹੀਂ, ਉਹ ਦਿਖਾਉਣਾ ਹੈ। ਰਣਜੀਤ ਸਾਗਰ ਡੈਮ, ਉਹਦੇ ਨਾਲ ਦਸ ਕਿਲੋਮੀਟਰ ਇੱਕ ਚਮਰੋੜ ਜਗ੍ਹਾ ਹੈ, ਚਮਰੋੜ। ਇੱਕ ਪਾਸੇ ਜੰਮੂ ਕਸ਼ਮੀਰ ਦੀ ਪਹਾੜੀ ਹੈ, ਇੱਧਰ ਹਿਮਾਚਲ ਦੀ ਪਹਾੜੀ ਹੈ, ਇੱਧਰ ਪੰਜਾਬ ਵਾਲੀ ਪਹਾੜੀ ਹੈ ਔਰ ਸਤਵੰਜਾ ਕਿਲੋਮੀਟਰ ਦੇ ਰੇਡੀਅਸ ਦੀ ਲੇਕ ਹੈ। ਇਸ ਤੋਂ ਵੱਧ ਬਲੂ ਵਾਟਰ ਦੇਸ਼ ਦੇ ਵਿੱਚ ਕਿਤੇ ਨਹੀਂ ਮਿਲ ਸਕਦਾ।